से तो तो सेवा ਦਿੱਤੀ ਜਾਂ ਸਕੀ ਚੜਾ ਨਾ ਹੋਵੇ ਦੇਖੋ ਅੱਜ ਉਹ ਜਿਹੜੀਆਂ ਸੇਵਾਵਾਂ ਕਰ ਰਹੇ ਹੈ ਇਹ ਬਾ ਹੁਕਮ ਪੰਜ ਸਿੰਘ ਸਾਹਿਬਾਨ ਤੇ ਸ੍ਰੀ ਅਕਾਲ ਤਖਸਾਲ ਦੀ ਫਸੀਲ ਤੋਂ ਕੀਤੇ ਹੋਕਮ ਦੇ ਮੁਤਾਬਕ ਕਰ ਰਹੇ ਆ ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ। ਔਰ ਨਾਲ ਹੀ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਹੈ ਉਹਦੀ ਸੁਧਾਈ ਵੀ ਜਿਹੜੀ ਹੈ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਹੈ। ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਦੀ ਪੰ ਸਿੰਘ ਸਹਿਬਾਨ ਨੇ ਜੋ ਮੈਨੂੰ ਤਨਖਾਹ ਲਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਹ ਸੇਵਾਵਾਂ ਬੜੀਆਂ ਵੱਡਮੁਲੀਆਂ ਨੇ ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹ ਇਹ ਜੋ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਹੇ ਆ ਔਰ ਵਕਈ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਜ ਜਿਹੜਾ ਆ ਉਹ ਉਹ ਸਿੱਖ ਦੀ ਸਦਾਈ ਕਰਦੇ ਆ ਸਿੱਖ ਨੂੰ ਸੁੱਧੀ ਕਰਦੇ ਆ ਸਿੱਖ ਨੂੰ ਸੋਜੀ ਬਖਸ਼ਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਕਤਾ ਬਖਸ਼ਦੇ ਸਰ ਤੁਹਾਡੀ ਅਗਲੀ ਰਣਨੀਤੀ ਕੀ ਹੋਈ ਹੈ ਜੀ ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ ਜੇ ਵੀ ਜੋ ਹਕੂਮਤ ਦਾ ਤਰੀਕਾ